ਆਪਣੇ ਨਾਬਾਲਗ ਬੱਚਿਆਂ ਨੂੰ ਟੂ ਵੀਲਰ ਜਾਂ ਫੋਰ ਵੀਲਰ ਦੇਣ ਵਾਲੇ ਮਾਪੇ ਹੋ ਜਾਣ ਸਾਵਧਾਨ, ਕੱਲ੍ਹ ਤੋਂ ਟ੍ਰੈਫਿਕ ਦੇ ਨਵੇਂ ਰੂਲਾਂ ਦੇ ਮੁਤਾਬਿਕ ਕੀਤੇ ਜਾਣਗੇ ਚਲਾਨ ਅਤੇ ਜੁਰਮਾਨੇ। ਇਸ ਬਾਰੇ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਨੇ ਦੁਪਹਿਰ ਦੋ ਵਜੇ ਦੇ ਕਰੀਬ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਠਾਰਾਂ ਸਾਲ ਤੋਂ ਛੋਟੇ ਉਮਰ ਦੇ ਬੱਚੇ ਟੂ ਵੀਲਰ ਜਾਂ ਫੋਰ ਵੀਲਰ ਨਾ ਚਲਾਉਣ, ਨਹੀਂ ਤਾਂ ਪੱਚੀ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਅਤੇ ਉਹਨਾਂ ਦੇ ਮਾਪਿਆਂ ਨੂੰ ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਇਸ ਮੌਕੇ ਤੇ ਟ੍ਰੈਫਿਕ ਇੰਚਾਰਜ ਬ੍ਰਹਮਦੱਤ ਨੂੰ ਡੀਜੀ ਲੋਕਰ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਡਿਜੀ ਲੋਕਰ ਵੈਲਿਡ ਹੈ ਅਤੇ ਬਿਨਾਂ ਟ੍ਰੈਫਿਕ ਦੀ ਉਲੰਘਣਾ ਕੀਤੇ ਕੋਈ ਵੀ ਸ਼ਖਸ ਡੀਜੀ ਲੋਕਰ ਵਿੱਚ ਕਾਗਜ਼ਾਤ ਦਿਖਾ ਸਕਦਾ ਹੈ, ਪਰ ਇਸ ਦੇ ਨਾਲ ਹੀ ਜੇਕਰ ਗੱਡੀ ਚਲਾਉਣ ਵਾਲਾ ਸ਼ਖਸ ਟ੍ਰੈਫਿਕ ਨਿਯਮਾਂ ਦਾ ਪਾਲਣ ਨਹੀਂ ਕਰੇਗਾ ਤਾਂ ਉਹਨਾਂ ਦੀਆਂ ਗੱਡੀਆਂ ਇੰਪਾਊਂਡ ਕਰ ਲਿੱਤੀਆਂ ਜਾਣਗੀਆਂ ਅਤੇ ਗੱਡੀ ਦੇ ਕਾਗਜ਼ ਦਿਖਾਉਣ ਦੇ ਉੱਤੇ ਹੀ ਉਹਨਾਂ ਨੂੰ ਗੱਡੀਆਂ ਵਾਪਸ ਕੀਤੀਆਂ ਜਾਣਗੀਆਂ ਔਰ ਇਸ ਗੱਲ ਨੂੰ ਕੋਈ ਵੀ ਸ਼ਖਸ ਹਲਕੇ ਵਿੱਚ ਨਾ ਲਵੇ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਵੇ।
ਕਿਹੜਾ ਮਲਕਪੁਰ?
ਮਲਕਪੁਰ ਦੇਖੋ ਜੀ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਇੱਥੇ ਮਲਕਪੁਰ ਚੌਂਕ 'ਚ ਨਾਕਾ ਲਗਾ ਕੇ ਤੇ ਇੱਕ ਤੇ ਜਿਹੜੇ ਬੱਚੇ ਕੱਲ੍ਹ ਤੋਂ ਆਪਾਂ ਨਾਬਾਲਗ ਬੱਚਿਆਂ ਬਾਰੇ ਅਹ, ਚਲਾਨ ਵਗੈਰਾ ਕਰਾਂਗੇ ਕੱਲ੍ਹ ਤੋਂ, ਤੇ ਅੱਜ ਉਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ ਤੇ ਬਾਕੀ ਜਿਹੜੇ ਕੋਈ ਟ੍ਰੈਫਿਕ ਰੂਲ ਤੋੜ ਰਹੇ ਉਹਨਾਂ ਦੇ ਆਪਾਂ ਚਲਾਨ ਕਰ ਰਹੇ ਹਾਂ।
ਕਿੰਨੇ ਕੁ ਚਲਾਨ ਕੀਤੇ ਜਾਂਦੇ?
ਚਲਾਨ ਪੱਚੀ ਤੀਹ ਘਰ ਹੀ ਦਿੱਤੇ ਜੀ।
ਸਰ, ਦੇਖਣ ਨੂੰ ਮਿਲਦਾ ਨਗਰ ਨਿਗਮ ਵੱਲੋਂ ਟਰੈਕਟਰ ਚਲਾਏ ਜਾਂਦੇ, ਟਰਾਲੀ ਚਲਾਈ ਜਾਂਦੀ ਹੈ, ਲੇਕਿਨ ਪੂਰੇ ਕੋਈ ਚੈੱਕ ਕਾਗਜ਼ ਨਹੀਂ ਨਾ ਨੰਬਰ ਪਲੇਟ, ਉਹਦੇ ਤੇ ਕੀ ਕਾਰਵਾਈ ਕੀਤੀ ਹੈ?
ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹਾਂ, ਜਿਹੜਾ ਸਾਡੇ ਕੋਲ ਉਸ ਤੋਂ ਨਾਕੇ ਤੋਂ ਲੰਘ ਰਿਹਾ ਕੋਈ ਨੰਬਰ ਪਲੇਟ ਵਾਲਾ ਜਾਂ ਕੋਈ ਦੂਸਰਾ ਕੋਈ ਵੀ ਜਿਹੜਾ ਗਲਤੀ ਕਰ ਰਿਹਾ, ਉਹ ਚਲਾਨ ਕਰ ਰਿਹਾ।
ਨਗਰ ਨਿਗਮ ਦੀ ਕੋਈ ਆਰਸੀ ਚੈੱਕ ਕੀਤੀ ਹੈ ਟਰਾਲੀਆਂ ਦੀ?
ਨਗਰ ਨਿਗਮ ਦੀ?
ਹਾਂਜੀ।
ਹਾਂ, ਨਗਰ ਨਿਗਮ ਦੀ ਵੀ ਕਰੀ ਹੈ। ਨਗਰ ਨਿਗਮ
ਕਿੰਨੇ ਕੁ ਚਲਾਨ ਕੀਤੇ ਗਏ ਨਗਰ ਨਿਗਮ ਵਾਲਿਆਂ ਦਾ?
ਨਗਰ ਨਿਗਮ ਵਾਲੇ ਜਿਹੜੇ ਜਿਹੜੇ ਆਪਾਂ ਦਾ ਚੈੱਕ ਕਰ ਰਹੇ ਹਾਂ, ਉਹਨਾਂ ਕੋਲ ਕਾਗਜ਼ ਹੈਗੇ ਆ।
ਸਰ, ਇੱਕ ਡਿਜੀ ਲੋਕਰ ਐਪ ਹੈਗੀ ਆ, ਉਹਦੇ ਵਿੱਚ ਕੋਈ ਡਾਕੂਮੈਂਟ ਹੁੰਦੇ ਆ, ਕੀ ਕੀ ਉਹਦੇ ਵਾਸਤੇ ਇੱਕ ਤੁਹਾਨੂੰ ਹੈ?
ਹਾਂਜੀ ਹਾਂਜੀ। ਡਿਜੀ ਲੋਕਰ ਚ ਕਾਗਜ਼ ਜਿਹੜੇ ਵੈਲਿਡ ਹੈ ਬਿਲਕੁਲ ਜੀ, ਗਵਰਨਮੈਂਟ ਦਾ ਐਪ ਹੈ, ਹਰ ਬੰਦਾ ਉਹਦੇ ਵਿੱਚ ਡਿਜੀ ਲੋਕਰ ਚ ਡਾਕੂਮੈਂਟ ਰੱਖ ਸਕਦਾ ਹੈ, ਉਹ ਸਾਨੂੰ ਦਿਖਾ ਸਕਦਾ ਡਿਜੀ ਲੋਕਰ ਵਿੱਚ। ਲੇਕਿਨ ਜੇ ਕੋਈ ਉਹਦੇ ਵਿੱਚ ਕੋਈ ਮੇਜਰ ਗਲਤੀ ਕਰ ਰਿਹਾ, ਡਿਜੀ ਲੋਕਰ 'ਚ ਰੱਖ ਕੇ ਕੋਈ ਰੂਲ ਟ੍ਰੈਫਿਕ ਰੂਲ ਤੋੜ ਰਿਹਾ ਕੋਈ, ਤੇ ਉਹਦਾ ਆਪਾਂ ਚਲਾਨ ਕਰਨਾ ਹੈ ਤੇ ਫਿਰ ਆਪਾਂ ਉਹਦਾ ਵਹੀਕਲ ਜਿਹੜਾ ਬੌਂਡ ਕਰ ਸਕਦੇ ਹਾਂ ਆਪਾਂ।
ਸਰ ਕੋਈ
ਲੇਕਿਨ ਜਦੋਂ ਉਹ ਆਪਣੇ ਹਾਰਡ ਕਾਪੀ ਲੈ ਕੇ ਆਏਗਾ ਤੇ ਫਿਰ ਆਪਾਂ ਉਹਦਾ ਵਹੀਕਲ ਦੇ ਦੇਣਾ।
ਸਰ, ਕਿਹੜੀ ਕਿਹੜੀ ਕੰਡੀਸ਼ਨਾਂ 'ਚ ਡਿਜੀ ਲੋਕਰ ਨੂੰ ਨਹੀਂ ਵੈਲਿਡ ਜਿਹੜਾ ਮੰਨਿਆ ਜਾਂਦਾ, ਕੀ ਕੀ ਉੱਥੇ?
ਡੀਜੀ ਲੋਕਰ ਨੂੰ ਤੇ ਨਾ ਵੈਲਿਡ ਮੰਨਣਾ ਤੇ ਗੱਲ ਹੀ ਕੋਈ ਨਹੀਂ। ਹੁਣ ਇੱਕ ਬੰਦਾ ਬੁਲਟ ਤੇ ਪਟਾਕੇ ਮਾਰ ਰਿਹਾ, ਉਹ ਆਪਣੇ ਡਾਕੂਮੈਂਟ ਸਾਨੂੰ ਡਿਜੀ ਲੋਕਰ 'ਚ ਦਿਖਾ ਰਿਹਾ ਤੇ ਫਿਰ ਉਹਦਾ ਆਪਾਂ ਮੋਟਰਸਾਈਕਲ ਤੇ ਬੌਂਡ ਹੀ ਕਰਾਂਗੇ ਨਾ। ਜੇ ਹਾਰਡ ਕਾਪੀ ਲਿਆਏਗਾ ਤੇ ਫਿਰ ਮੋਟਰਸਾਈਕਲ ਉਹਦਾ ਛੱਡ ਦਿਆਂਗੇ।
ਬਾਕੀ ਡਾਕੂਮੈਂਟਸ ਦੇ ਆਧਾਰ ਤੇ ਡਿਜੀ ਲੋਕਰ ਤੇ ਹੈਗੇ ਆ, ਉਹਨਾਂ ਨੂੰ ਲੈ ਕੇ ਚਲਾਨ ਕੀਤੇ ਗਏ।
ਜਿਹੜਾ ਟ੍ਰੈਫਿਕ ਰੂਲ ਬਿਲਕੁਲ ਫਾਲੋ ਕਰ ਰਿਹਾ ਜੀ, ਉਹ ਆਪਣੇ ਡਿਜੀ ਲੋਕਰ ਦੇ ਵਿੱਚ ਡਾਕੂਮੈਂਟ ਦਿਖਾ ਸਕਦਾ ਸਾਨੂੰ। ਜਿਹੜਾ ਕੋਈ ਗਲਤੀ ਕਰੇਗਾ, ਉਹਦੇ ਨਾਲ ਉਸ ਤਰੀਕੇ ਦੇ ਨਾਲ ਹੀ ਫਿਰ ਆਪਾਂ ਕਾਰਵਾਈ ਕਰੀਏ।